ਕੂਕ ਮੇਰੇ ਚਰਖੇ ਦੀ, ਇਹਨੂੰ ਰੋਕ ਨਾ ਸਕੇ ਗਦਾਰ। ਕੂਕ ਮੇਰੇ ਚਰਖੇ ਦੀ, ਖਿੜਦੇ ਰਹਿਣ ਗੁਲਾਬ ਧਰਤ ਤੇ, ਖਿੜਦੇ ਰਹਿਣ ਗੁਲਾਬ।
ਬੀਬੀ ਗੁਲਾਬ ਕੌਰ ਦੇ ਜੀਵਨ ਤੇ ਆਧਾਰਿਤ ਨਾਟਕ ਖਿੜਦੇ ਰਹਿਣ ਗੁਲਾਬ, ਜਿਹੜਾ ਅਨੀਤਾ ਸ਼ਬਦੀਸ਼ ਉਹਨਾਂ ਨੇ ਪੇਸ਼ ਕੀਤਾ।
ਜਿਹੜੀ ਚੀਜ਼ ਅਸੀਂ ਪਹਿਲਾਂ ਕਦੇ ਸੁਣੀ ਨਹੀਂ ਸੀ, ਦੇਖੀ ਨਹੀਂ ਸੀਗੀ, ਉਹ ਸਾਨੂੰ ਅੱਜ ਉਹਨਾਂ ਦੇ ਥਰੂ ਪਤਾ ਲੱਗਾ।
ਫਰੀਜ਼ਨੋ ਦੇ ਹਾਰਵੈਸਟ ਐਲੀਮੈਂਟਰੀ ਸਕੂਲ ਦੇ ਆਡੀਟੋਰੀਅਮ ਵਿੱਚ ਗਦਰੀ ਬਾਬਿਆਂ ਨੂੰ ਸਮਰਪਿਤ ਜਥੇਬੰਦੀ ਇੰਡੋ ਅਮਰੀਕਨ ਹੈਰੀਟੇਜ ਫੋਰਮ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਅਤੇ ਸਾਥੀਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਸ਼ਾਨਦਾਰ ਸਮਾਗਮ ਕਰਵਾਇਆ ਗਿਆ। ਇਸ ਮੌਕੇ ਗਦਰੀ ਗੁਲਾਬ ਕੌਰ ਦੀ ਜ਼ਿੰਦਗੀ ਤੇ ਆਧਾਰਿਤ ਖਿੜਦੇ ਰਹਿਣ ਗੁਲਾਬ ਨਾਟਕਕਾਰ ਅਨੀਤਾ ਸ਼ਬਦੀਸ਼ ਨੇ ਬੜੀ ਜਾਨਦਾਰ ਪੇਸ਼ਕਾਰੀ ਨਾਲ ਖੇਡਿਆ। ਅਦਾਕਾਰੀ ਦੀ ਕਮਾਲ ਅਜਿਹੀ ਸੀ ਕਿ ਗਦਰੀ ਗੁਲਾਬ ਕੌਰ ਦੀ ਕਹਾਣੀ ਨੇ ਹਰ ਅੱਖ ਨਮ ਕਰ ਦਿੱਤੀ। ਪੇਸ਼ਕਾਰੀ ਦੌਰਾਨ ਸਰੋਤੇ ਆਪਣੇ ਆਪ ਨੂੰ ਗਦਰ ਲਹਿਰ ਨਾਲ ਜੁੜਿਆ ਹੋਇਆ ਮਹਿਸੂਸ ਕਰ ਰਹੇ ਸਨ ਅਤੇ ਬੀਬੀ ਗੁਲਾਬ ਕੌਰ ਦਾ ਇਤਿਹਾਸ ਦੇਖ ਸਰੋਤਿਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸਨ। ਹਰ ਕੋਈ ਅਨੀਤਾ ਸ਼ਬਦੀਸ਼ ਦੀ ਅਦਾਕਾਰੀ ਦੀ ਤਾਰੀਫ ਕਰ ਰਿਹਾ ਸੀ।
ਉਹ ਸਿਰਫ ਉਦੋਂ ਘਰੇ ਆਉਂਦਾ ਜਦੋਂ ਜਦੋਂ ਮੇਰੇ ਲਈ ਕੋਈ ਦਵਾਈ ਲਿਆਉਣੀ ਹੁੰਦੀ, ਪਰ ਚੁਬਾਰੇ ਦੀਆਂ ਪੌੜੀਆਂ ਕਦੇ ਨਾ ਚੜ੍ਹਦਾ। ਉਹਦਾ ਚਾਵਾਂ ਨਾਲ ਛੱਤਿਆ ਚੁਬਾਰਾ ਮੇਰੇ ਹਵਾਲੇ ਸੀ।
ਵੀ ਗਿਣਦੇ ਉੱਥੇ ਇੱਟਾਂ ਦਿਸਣ।
ਕੂਕ ਮੇਰੇ ਚਰਖੇ ਦੀ, ਇਹਨੂੰ ਰੋਕ ਨਾ ਸਕੇ ਗਦਾਰ। ਕੂਕ ਮੇਰੇ ਚਰਖੇ ਦੀ, ਕੂਕ ਮੇਰੇ ਚਰਖੇ ਦੀ। ਪੰਜਾਬ, ਖਿੜਦੇ ਰਹਿਣ ਗੁਲਾਬ ਧਰਤ ਤੇ, ਖਿੜਦੇ ਰਹਿਣ ਗੁਲਾਬ, ਖਿੜਦੇ ਰਹਿਣ ਗੁਲਾਬ ਧਰਤ ਤੇ, ਖਿੜਦੇ ਰਹਿਣ।
ਦੱਸਣਯੋਗ ਹੈ ਕਿ ਅਨੀਤਾ ਸ਼ਬਦੀਸ਼ ਇੱਕ ਸਫਲ ਅਦਾਕਾਰਾ ਹੈ, ਜਿਸ ਨੇ ਭਾਜੀ ਗੁਰਸ਼ਰਨ ਸਿੰਘ ਉਰਫ ਨਾਟਕ ਕਲਾ ਦੀ ਪ੍ਰਮੁੱਖ ਸ਼ਖਸੀਅਤ ਭਾਈ ਮੰਨਾ ਸਿੰਘ ਦੀ ਸੰਗਤ ਕੀਤੀ ਹੈ।
ਅਨੀਤਾ ਸ਼ਬਦੀਸ਼ ਜੋ ਸਾਡੇ ਵਿੱਚ ਅਮਰੀਕਾ ਦੇ ਵਿੱਚ ਹੈ, ਸਾਨੂੰ ਬੜਾ ਮਾਣ ਹੁੰਦਾ ਜਦੋਂ ਕਦੇ ਗਦਰ ਲਹਿਰ ਨਾਲ ਜਾਂ ਸਾਡੀਆਂ ਜੋ ਜੜ੍ਹਾਂ ਸੀ ਭਾਰਤ ਤੋਂ ਛੱਡ ਕੇ ਵਿਦੇਸ਼ਾਂ ਦੇ ਵਿੱਚ ਪਹੁੰਚੇ ਹਾਂ। ਕੰਮਾਂ ਕਾਰਾਂ ਦੇ ਵਿੱਚ ਬੇਸ਼ੱਕ ਭੁੱਲ ਗਿਆ, ਪਰ ਇਹੋ ਜਿਹੇ ਵਧੀਆ ਕਲਾਕਾਰ ਆਉਂਦੇ ਸਾਨੂੰ ਯਾਦ ਦਿਵਾਉਂਦੇ ਆ ਕਿ ਅਸੀਂ ਕਿਹੜੀ ਆਜ਼ਾਦੀ ਲਈ, ਜਿੰਨਾ ਆਜ਼ਾਦੀ ਕਰਕੇ ਅਸੀਂ ਦੁਨੀਆ ਭਰ ਦੇ ਵਿੱਚ ਆਪਣੇ ਆਪ ਨੂੰ ਬੜਾ ਸਫਲ ਹੋਇਆ ਮਹਿਸੂਸ ਕਰਦੇ ਹਾਂ, ਪਰ ਉਹਦੇ ਲਈ ਬਹੁਤ ਕੁਰਬਾਨੀਆਂ ਦੇਣੀਆਂ ਪਈਆਂ। ਉਹਨਾਂ ਕੁਰਬਾਨੀਆਂ ਦੇ ਵਿੱਚੋਂ ਇੱਕ ਸੀਗਾ ਗੁਲਾਬ ਕੌਰ। ਸਾਨੂੰ ਨਹੀਂ ਪਤਾ ਸੀਗਾ ਗੁਲਾਬ ਕੌਰ ਕੌਣ, ਪਰ ਜੋ ਕਰੈਕਟਰ ਅੱਜ ਇਹਨਾਂ ਨੇ ਸਾਡੇ ਜਿੰਨੇ ਵੀ ਦਰਸ਼ਕ ਆ ਉਹਨਾਂ ਦੇ ਸਾਹਮਣੇ ਲੈ ਕੇ ਆਂਦਾ, ਇੱਕ ਸਾਡੇ ਦਿਲਾਂ 'ਚ ਜਗ੍ਹਾ ਬਣਾ ਲਈ ਕਿ ਗੁਲਾਬ ਕੌਰ ਦੀ ਕੀ ਕੁਰਬਾਨੀ ਸੀ। ਭੈਣ ਜੀ welcome, ਤੁਸੀਂ ਇੱਥੇ ਸਾਡੇ ਕੋਲ ਆਏ।
ਸ਼ੁਕਰੀਆ ਜੀ, ਮਿਹਰਬਾਨੀ।
ਸਾਨੂੰ ਬੜਾ ਮਾਣ ਆ ਪਹਿਲਾਂ ਤਾਂ ਬੀਬੀ ਗੁਲਾਬ ਕੌਰ, ਜਿਹਦੇ ਬਾਰੇ ਪਤਾ ਨਹੀਂ ਸੀ, ਕਰੈਕਟਰ ਬਹੁਤ ਵਧੀਆ ਨਿਭਾਇਆ। ਤੇ ਸਾਨੂੰ ਦੱਸਿਓ, ਤੁਸੀਂ ਦੱਸੋ ਕਿ ਤੁਹਾਨੂੰ ਕਿੱਦਾਂ
Thank you ਜੀ। ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ, ਇੱਥੇ USA ਦੇ ਵਿੱਚ ਮੈਂ ਚਾਰ ਸ਼ੋਜ਼ ਕੀਤੇ ਨੇ, ਤਾਂ ਮੈਨੂੰ ਗਦਰ ਹੈਰੀਟੇਜ ਫਾਊਂਡੇਸ਼ਨ ਵੱਲੋਂ ਸੱਦਾ ਆਇਆ ਸੀਗਾ ਤੇ ਅੱਜ ਲਾਸਟ ਸ਼ੋਅ ਸੀ ਫ੍ਰਿਜ਼ਨੋ ਦੇ ਵਿੱਚ। ਤਾਂ ਮੈਨੂੰ ਲੱਗਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਨਾਟਕ ਜਿਹੜੇ ਦਰਸ਼ਕਾਂ ਤੱਕ ਜਾਂਦੇ ਨੇ, ਤਾਂ ਬਹੁਤ ਸਾਰੇ ਲੋਕਾਂ ਨੂੰ ਸਾਡੇ ਗਦਰੀਆਂ ਬਾਰੇ, ਸਾਡੇ ਇਤਿਹਾਸ ਬਾਰੇ ਪਤਾ ਹੀ ਨਹੀਂ, ਤੇ ਇਸ ਨਾਟਕ ਦੇ ਜ਼ਰੀਏ ਜਦੋਂ ਲੋਕਾਂ ਤੱਕ ਆਵਾਜ਼ ਜਾਂਦੀ ਹੈ ਤਾਂ ਜਿਹੜੇ ਨਵੇਂ ਜਨਰੇਸ਼ਨ ਆ ਉਹ ਵੀ ਬੜੀ ਜਲਦੀ ਕੈਚ ਕਰਦੀ ਹੈ, ਬੜੀ ਜਲਦੀ ਸਮਝਦੀ ਹੈ ਇਸ ਚੀਜ਼ ਨੂੰ।
ਪਤਾ ਨਹੀਂ। ਬਿਲਕੁਲ
ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਨਾਟਕ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਔਰ ਲੋਕਾਂ ਨੇ ਪਸੰਦ ਕੀਤਾ ਹੈ। ਤੇ ਜਦੋਂ ਇੱਕ ਕਲਾਕਾਰ ਦੀ ਕਲਾ ਨੂੰ ਅੱਗੇ ਚੰਗਾ ਮਾਣ ਮਿਲੇ, ਚੰਗਾ ਸਤਿਕਾਰ ਮਿਲੇ, ਤਾਂ ਬਹੁਤ ਖੁਸ਼ੀ ਹੁੰਦੀ ਹੈ।
ਬਿਲਕੁਲ, ਮੈਂ ਦੇਖ ਰਿਹਾ ਸੀ ਕਈ ਵਾਰੀ ਆਪਣੇ ਜਦੋਂ ਨਾਟਕ ਦੇਖਦੇ ਹਾਂ, ਜਦੋਂ ਦੇਖਿਆ ਸਟੇਜ ਤੇ ਇਕੱਲਾ ਕਲਾਕਾਰ ਆਇਆ, ਕਈ ਵਾਰੀ ਲੋਕਾਂ ਦੇ ਮਨਾਂ ਦੇ ਵਿੱਚ ਖਿਆਲ ਆਉਂਦਾ ਵੀ ਇਹ ਘੰਟੇ ਤੋਂ ਜ਼ਿਆਦਾ ਲੰਮਾ ਪਲੇ ਹੈ, ਇਹਨੂੰ ਕਿਵੇਂ ਨਿਭਾਉਣਗੇ, ਇਹ ਸਾਰੇ ਰੋਲ ਕਿਵੇਂ ਨਿਭਾਉਣੇ ਕਲਾਕਾਰ ਲਈ ਬਹੁਤ ਔਖਾ ਹੁੰਦਾ।
ਹਾਂਜੀ,
ਪਰ ਮੈਨੂੰ ਮਾਣ ਆ ਤੁਸੀਂ ਇਹ ਘੰਟੇ ਤੋਂ ਵਧੀਕ ਸਮਾਂ ਹਰ ਇੱਕ ਨੇ ਆਪਣਾ ਸਾਹ ਰੋਕ ਕੇ ਨਾਟਕ ਦੇਖਿਆ, ਤੁਸੀਂ ਬੰਨ੍ਹ ਕੇ ਰੱਖਿਆ ਜੀ।
Thank you ਜੀ, thank you. ਇਹ ਬਸ ਕਲਾ ਦੀ ਦੁਨੀਆ ਦੇ ਵਿੱਚ ਜਦੋਂ ਅਸੀਂ ਜਿਉਂਦੇ ਹਾਂ ਤਾਂ ਸਾਨੂੰ ਇਹ ਹਿੰਮਤ ਆਪਣੇ ਆਪ ਆ ਜਾਂਦੀ ਹੈ। ਸੋ ਲਗਾਤਾਰ ਜਦੋਂ ਮੈਂ ਇੱਕ ਨਹੀਂ, ਮੈਂ ਤਕਰੀਬਨ 5 ਨਾਟਕ ਸੋਲੋ ਕਰ ਚੁੱਕੀ ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੇ ਇਸ ਨਾਟਕ ਨੂੰ ਮੈਂ ਪਹਿਲੀ ਵਾਰੀ ਇੱਥੇ ਲੈ ਕੇ ਆਈ ਹਾਂ ਤਾਂ ਬਹੁਤ ਚੰਗਾ ਹੁੰਗਾਰਾ ਮਿਲਿਆ।
ਬਿਲਕੁਲ, ਜਦੋਂ ਸੋਲੋ ਨਾਟਕ ਕਰਦੇ ਹੋ ਕੀਤਾ ਜਾਂਦਾ, ਉਹਦੇ ਵਿੱਚ ਕੀ ਹੁੰਦਾ ਕਿ ਇੱਕ ਕਲਾਕਾਰ ਹੁੰਦਾ, ਉਹਨੂੰ ਸਾਰੀ ਆਡੀਅੰਸ ਨੂੰ ਹਰ ਇੱਕ ਪੱਖ ਤੋਂ, ਹਰ ਇੱਕ ਵਿਊ ਤੋਂ ਐਂਟਰਟੇਨ ਵੀ ਕਰਨਾ ਹੁੰਦਾ ਤੇ ਇੱਕ ਸਬਕ ਵੀ ਦੇਣਾ ਹੁੰਦਾ, ਜੋ ਤੁਹਾਡੇ ਨਾਟਕ ਦੇ ਵਿੱਚ ਸਾਰਾ ਕੁਝ ਸੀਗਾ। ਭੈਣ ਜੀ, ਸਾਨੂੰ ਮਾਣ ਆ ਤੇ ਵੱਡਾ ਮਾਣ ਆ, ਅਸੀਂ ਭਾਜੀ ਗੁਰਸਰਨਜੀਤ ਨੂੰ ਅੱਜ ਯਾਦ ਕਰਦੇ ਹਾਂ।
Thank you.
ਇਸ ਸਮਾਗਮ ਦੌਰਾਨ ਪਹੁੰਚੇ ਸਮੂਹ ਮਹਿਮਾਨਾਂ ਨੂੰ ਸੰਸਥਾ ਦੇ ਸੈਕਟਰੀ ਹਰਜਿੰਦਰ ਸਿੰਘ ਢੇਸੀ ਨੇ ਜੀ ਆਇਆਂ ਨੂੰ ਆਖਿਆ। ਲਾਲਚੰਦ ਯਮਲਾ ਜੱਟ ਦੇ ਸ਼ਾਗਿਰਦ ਰਾਜ ਬਰਾੜ ਨੇ ਇੱਕ ਇਨਕਲਾਬੀ ਗੀਤ ਨਾਲ ਹਾਜ਼ਰੀ ਲਵਾਈ। ਇਸ ਤੋਂ ਬਾਅਦ ਚਰਨਜੀਤ ਕੌਰ ਗਿੱਲ ਨੇ ਕਵੀਸ਼ਰੀ ਨਾਲ ਹਾਜ਼ਰੀ ਭਰੀ। ਡਾਕਟਰ ਮਲਕੀਤ ਸਿੰਘ ਕਿੰਗਰਾ ਨੇ ਗਦਰੀ ਗੁਲਾਬ ਕੌਰ ਦੇ ਜੀਵਨ ਤੇ ਪੰਛੀ ਝਾਤ ਪਵਾਈ। ਆਂਚਲ ਹੇਅਰ ਨੇ ਇੱਕ ਇਨਕਲਾਬੀ ਗੀਤ ਨਾਲ ਹਾਜ਼ਰੀ ਲਾਈ। ਸਕੂਲ ਟਰੱਸਟੀ ਨੈਨਦੀਪ ਚੰਨ, ਜਸਪ੍ਰੀਤ ਸਿੱਧੂ ਨੇ ਵੀ ਸਟੇਜ ਤੋਂ ਸੰਬੋਧਨ ਕੀਤਾ। ਸ਼ਰਨਜੀਤ ਧਾਲੀਵਾਲ ਨੇ ਇੱਕ ਇਨਕਲਾਬੀ ਕਵਿਤਾ ਪੜ੍ਹੀ। ਪ੍ਰਗਟ ਸਿੰਘ ਧਾਲੀਵਾਲ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਅਤੇ ਸਾਥੀਆਂ ਦੀ ਸ਼ਹਾਦਤ ਬਾਰੇ ਸੰਖੇਪ ਵਿੱਚ ਜਾਣਕਾਰੀ ਸਾਂਝੀ ਕੀਤੀ।
ਹਾਂਜੀ, ਅੱਜ ਫਰੈਜ਼ਨੋ ਦੇ ਵਿੱਚ ਇੰਡੋ ਅਮਰੀਕਨ ਹੈਰੀਟੇਜ ਫੋਰਮ ਵੱਲੋਂ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਉਹਨਾਂ ਦੇ ਪ੍ਰੋਗਰਾਮ ਤੇ ਬੀਬੀ ਗੁਲਾਬ ਕੌਰ ਦੇ ਜੀਵਨ ਤੇ ਅਧਾਰਿਤ ਨਾਟਕ ਖਿੜਦੇ ਰਹਿਣ ਗੁਲਾਬ, ਜਿਹੜਾ ਅਨੀਤਾ ਸ਼ਬਦੀਸ਼ ਉਹਨਾਂ ਨੇ ਪੇਸ਼ ਕੀਤਾ, ਉਹਨੂੰ ਬਹੁਤ ਲੋਕ, ਸਾਰੇ ਲੋਕਾਂ ਨੇ ਬਹੁਤ ਹੀ ਪਿਆਰ ਦੇ ਨਾਲ ਦੇਖਿਆ ਤੇ ਸਾਹ ਰੋਕ ਕੇ ਸੁਣਦੇ ਰਹੇ ਆ। ਸੋ ਬਹੁਤ ਭਰਪੂਰ ਹੁੰਗਾਰਾ ਮਿਲਿਆ ਆ। ਇਹੋ ਜਿਹੀ ਪੇਸ਼ਕਾਰੀ, ਲਗਨ ਤੇ ਜਿਹੜੀ ਇਹਨਾਂ ਦੀ ਪੇਸ਼ਕਾਰੀ, ਉਹਦੇ ਲਈ ਅਸੀਂ ਸਾਰੇ ਧੰਨਵਾਦੀ ਹਾਂ ਵੀ ਏਡੀ ਦੂਰੋਂ ਆਏ ਆ ਚੱਲ ਕੇ ਤੇ ਇਹ ਨਾਟਕ ਸਾਨੂੰ ਦੇਖਣ ਨੂੰ ਮਿਲਿਆ ਆ ਤੇ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ।
ਅੱਜ ਅਸੀਂ ਬੀਬੀ ਗੁਲਾਬ ਕੌਰ ਦਾ ਨਾਟਕ ਦੇਖਿਆ, ਅਨੀਤਾ ਦੀਦੀ ਦੇ ਬਹੁਤ ਵਧੀਆ ਪੇਸ਼ ਕੀਤਾ ਤੇ ਸਾਰੀ ਕਮਿਊਨਿਟੀ ਜਿੰਨੀ ਵੀ ਫਰੈਜ਼ਨੋ ਕੈਲੀਫੋਰਨੀਆ ਦੀ ਕਮਿਊਨਿਟੀ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਤੇ ਉਮੀਦ ਕਰਦੇ ਹਾਂ ਉਹ ਅੱਗੇ ਤੋਂ ਵੀ ਸਾਡੇ ਲਈ ਕੁਛ ਨਾ ਕੁਛ ਲੈ ਕੇ ਆਉਣਗੇ ਤੇ ਸਾਡੀ ਈਵਨ ਯੰਗ ਜਨਰੇਸ਼ਨ ਨੂੰ ਪੁਰਾਣੀ ਹਿਸਟਰੀ ਦੱਸਣਗੇ ਤੇ ਜਿਹੜੀ ਚੀਜ਼ ਅਸੀਂ ਪਹਿਲਾਂ ਕਦੇ ਸੁਣੀ ਨਹੀਂ ਸੀ, ਦੇਖੀ ਨਹੀਂ ਸੀਗੀ, ਉਹ ਸਾਨੂੰ ਅੱਜ ਉਹਨਾਂ ਦੇ ਥਰੂ ਪਤਾ ਲੱਗਾ। ਸੋ ਉਹ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ।
ਅਟੈਂਡ ਕਰਕੇ ਬਹੁਤ ਗੱਲਾਂ ਦਾ ਪਤਾ ਵੀ ਲੱਗਿਆ ਜਿਹੜਾ ਪਹਿਲਾਂ ਸਾਨੂੰ ਨਹੀਂ ਸੀ ਪਤਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਸ਼ਹਿਰ ਆਣ ਕੇ ਤੇ ਇਹਨਾਂ ਨੇ ਇਹੋ ਜਿਹਾ ਪਲੇ ਜਿਹੜਾ ਉਹ ਪਲੇ ਕੀਤਾ ਤੇ ਸਾਨੂੰ ਜਾਣਕਾਰੀ ਦੇ ਵਿੱਚ ਹੋਰ ਵੀ ਵਾਧਾ ਹੋਇਆ। ਸੋ ਉਮੀਦ ਕਰਦੇ ਹਾਂ ਇਹੋ ਜਿਹਾ ਸਾਨੂੰ ਹੋਰ ਵੀ ਦੇਖਣ ਸੁਣਨ ਨੂੰ ਮਿਲਦਾ ਰਹੂਗਾ। ਸਤਿ ਸ਼੍ਰੀ ਅਕਾਲ।
ਆਖਿਰ ਵਿੱਚ ਫੋਰਮ ਦੀਆਂ ਇਸਤਰੀ ਵਿੰਗ ਦੀਆਂ ਲੇਡੀਜ਼ ਨੇ ਅਨੀਤਾ ਸ਼ਬਦੀਸ਼ ਨੂੰ ਸ਼ਾਲ ਦੇ ਕੇ ਸਨਮਾਨਿਤ ਕੀਤਾ।
ਇੰਡੋ ਯੂਐਸ ਹੈਰੀਟੇਜ ਫੋਰਮ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਕਿ ਇੱਥੋਂ ਦੀ ਜੰਮਪਲ ਪੀੜ੍ਹੀ ਨੂੰ ਤੇ ਨਾਲ ਨਾਲ ਸਾਡੇ ਭਾਰਤੀ ਲੋਕਾਂ ਨੂੰ ਵੀ ਇਤਿਹਾਸ ਦੇ ਨਾਲ ਜੋੜਿਆ ਜਾਵੇ। ਇਸੇ ਲੜੀ ਵਜੋਂ ਅੱਜ ਫਰਿਜ਼ਨੋ ਦੇ ਵਿੱਚ ਅਨੀਤਾ ਸਬਦੇਸ਼ ਦਾ ਨਾਟਕ ਗੁਲਾਬ ਕੌਰ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਸੋਲੋ ਨਾਟਕ ਸੀ, ਪਰ ਭੈਣ ਜੀ ਨੇ ਇੰਨਾ ਵਧੀਆ ਕਲਾਕਾਰ ਦੀ ਭੂਮਿਕਾ ਨਿਭਾਈ ਕਿ ਇੱਕ ਘੰਟੇ ਤੋਂ ਵਧੀਆ ਚੱਲੇ ਸਨ। ਨਾਟਕ ਦੇ ਵਿੱਚ ਹਰ ਇੱਕ ਨੇ ਪੈਨ ਡ੍ਰੌਪ ਸਾਇਲੈਂਟ ਦੇ ਨਾਲ ਇੰਜੋਏ ਕੀਤਾ ਤੇ ਇਸ ਨਾਟਕ ਦੁਆਰਾ ਇਤਿਹਾਸ ਦੇ ਛੁਪੇ ਪੱਖਾਂ ਨੂੰ ਜਾਣਿਆ ਤੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕੀਤੀ ਤੇ ਯਾਦਗਾਰੀ ਹੋ ਨਿਬੜਿਆ। ਫਰਿਜ਼ਨੋ ਤੋਂ ਮੈਂ ਕੁਲਵੰਤ ਪਿਤਾਲੀਆਂ, ਆਪਣੇ ਸਾਥੀ ਨੀਟਾ ਮਾਛੀ ਤੇ ਕੈਮਰਾ ਅਵਤਾਰ ਗਰੇਵਾਲ।